ਹਾਂਜੀ, ਕੀ ਹਾਲ ਦੋਸਤੋ? ਅੱਜ ਅਸੀਂ ਗਏ ਕਿਲ੍ਹਾ ਫਰੀਦਕੋਟ, ਫਰੀਦਕੋਟ ਸ਼ਹਿਰ ਦਾ ਕਿਲ੍ਹਾ ਵੇਖਣ, ਕਿਉਂਕਿ ਇਹ ਕਿਲ੍ਹਾ ਬੜੇ ਟਾਈਮ ਤੋਂ ਬੰਦ ਸੀ। ਆਹ ਕੁਝ ਕੁ ਦਿਨਾਂ ਵਾਸਤੇ ਹੁਣ ਖੋਲ੍ਹਿਆ ਗਿਆ ਸੀ ਆਮ ਲੋਕਾਂ ਦੇ ਦੇਖਣ ਵਾਸਤੇ। ਤੇ ਬਹੁਤ ਸੋਹਣਾ ਕਿਲ੍ਹਾ ਬਣਿਆ ਹੋਇਆ, ਬੜੀ ਉੱਚੀ ਜਗ੍ਹਾ 'ਤੇ ਬਣਿਆ ਹੋਇਆ। ਔਰ ਸਾਈਡਾਂ 'ਤੇ ਪਾਸੇ ਬਹੁਤ ਸੋਹਣੀ ਮੀਨਾਕਾਰੀ ਕੀਤੀ ਹੋਈ ਆ। ਉੱਪਰ ਛੱਤ ਦੇ ਉੱਪਰ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਬਰੀਕ ਮੀਨਾਕਾਰੀ ਉਸ ਟਾਈਮ ਦੀ ਕੀਤੀ ਹੋਈ। ਬਹੁਤ ਪੁਰਾਣਾ ਕਿਲ੍ਹਾ ਇਹ, ਤੇ ਉਸ ਸਮੇਂ ਦੇ ਮਹਾਰਾਜਾ ਵੱਲੋਂ ਇਹ ਤਿਆਰ ਕਰਵਾਇਆ ਗਿਆ ਸੀ। ਬੜੀ ਸੰਗਤ ਅੱਜ ਪਹੁੰਚੀ ਵੇਖਣ ਵਾਸਤੇ, ਕਿਉਂਕਿ ਇਹਦੇ ਨਾਲ ਬਾਬਾ ਫਰੀਦ ਦੀ ਜਗ੍ਹਾ। ਤੇ ਇੱਕ ਵੀਰਵਾਰ ਹੋਣ ਕਰਕੇ, ਵੀਰਵਾਰ ਅੱਜ ਇੱਕ ਲਾਸਟ ਦਿਨ ਸੀ ਕਿਲ੍ਹੇ ਦਾ। ਕਿਲ੍ਹਾ ਇਸ ਤੋਂ ਬਾਅਦ ਬੰਦ ਕਹਿੰਦੇ ਆ ਵੀ ਕਰ ਦੇਣਾ। ਕੁਛ ਕੁ ਦਿਨਾਂ ਵਾਸਤੇ ਸਿਰਫ ਖੋਲ੍ਹਿਆ ਗਿਆ। ਤੇ ਇਸ ਕਰਕੇ ਸੰਗਤ ਅੱਜ ਵੀਰਵਾਰ ਮੱਥਾ ਟੇਕਣ ਜਾਂਦੇ ਬਾਬਾ ਫਰੀਦ ਜੀ ਦੇ ਜਗ੍ਹਾ 'ਤੇ, ਇਸ ਕਰਕੇ ਬਾਹਲਾ ਜ਼ਿਆਦਾ ਰਸ਼ ਸੀ। ਉਹ ਸਾਹਮਣੇ ਜਿੱਧਰ ਲਾਈਨਾਂ ਲੱਗੀਆਂ ਹੋਈਆਂ, ਉੱਥੇ ਬਾਬਾ ਫਰੀਦ ਜੀ ਨੇ ਵੀ ਤਪ ਕੀਤਾ ਸੀ ਕਹਿੰਦੇ ਕਿਲ੍ਹੇ ਦੇ ਅੰਦਰ। ਉਹ ਜਗ੍ਹਾ ਵੀ ਬਣੀ ਹੋਈ ਹੈ ਇੱਥੇ, ਜੋ ਕਿ ਪਹਿਲਾਂ ਤਾਂ ਕਦੇ ਵੀ ਨਹੀਂ ਖੋਲ੍ਹੀ ਗਈ ਆਮ ਲੋਕਾਂ ਵਾਸਤੇ, ਹੁਣ ਖੋਲ੍ਹੀ ਗਈ ਆ। ਲਾਈਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਇਹ ਸਿਰਫ ਉਸੇ ਜਗ੍ਹਾ 'ਤੇ ਮੱਥਾ ਟੇਕਣ ਵਾਸਤੇ ਸ਼ਰਧਾਲੂਆਂ ਦੀਆਂ ਲਾਈਨਾਂ ਨੇ। ਆਹ ਅੰਦਰਲੇ ਪਾਸੇ ਆਉਣੇ ਆ ਤਾਂ ਬਿਲਕੁਲ ਉਹ ਸਾਹਮਣੇ ਉੱਪਰ ਜਿਹੜਾ ਦਿਸਦਾ, ਉਹ ਨਿਸ਼ਾਨ ਸਾਹਿਬ ਵੀ ਦਿਸ ਰਿਹਾ ਹੋਣਾ, ਉਹ ਗੁਰਦੁਆਰਾ ਸਾਹਿਬ ਆ ਕਿਲ੍ਹੇ ਦੇ ਅੰਦਰ। ਉਹ ਸਾਹਮਣੇ ਜਿਹੜੀਆਂ ਬੰਦ ਇਮਾਰਤਾਂ ਪਈਆਂ, ਪੁਰਾਣੀਆਂ ਹੋ ਚੁੱਕੀਆਂ ਬਹੁਤ ਜ਼ਿਆਦਾ, ਤੇ ਉੱਧਰ ਤਾਂ ਵੈਸੇ ਜਾਣ ਨਹੀਂ ਦਿੱਤਾ ਗਿਆ ਸਾਨੂੰ, ਉੱਧਰੋਂ ਬੰਦ ਸੀ। ਉਹ ਪਿਛਲੇ ਪਾਸੇ ਵੀ ਦਰੱਖਤਾਂ ਦੇ ਬਹੁਤ ਵੱਡੀ, ਜਿਵੇਂ ਗਰਾਜ ਟਾਈਪ ਜਾਂ ਕੋਈ ਹਾਲ ਟਾਈਪ ਵੀ ਜਗ੍ਹਾ ਬਣੀ ਹੋਈ ਆ, ਉਹ ਵੀ ਬੰਦ ਸੀ, ਉੱਧਰ ਵੀ ਨਹੀਂ ਜਾਣ ਦਿੱਤਾ ਗਿਆ। ਇਸ ਤੋਂ ਅੱਗੇ ਜਿਹੜਾ ਉਹ ਸਾਹਮਣੇ ਬਿਲਡਿੰਗਾਂ ਦਿਸਦੀਆਂ, ਉਹ ਉਸ ਸਮੇਂ ਦੇ ਰਾਜਾ ਮਹਾਰਾਜਿਆਂ ਦੀਆਂ ਰਿਹਾਇਸ਼ੀ ਇਮਾਰਤਾਂ ਸੀ ਤੇ ਉੱਥੇ ਉਹ ਰਾਜੇ ਦਾ ਪਰਿਵਾਰ ਜਿਹੜਾ ਉਸ ਸਮੇਂ ਰਿਹਾ ਕਰਦਾ ਸੀ। ਇੱਥੋਂ ਸਿੱਧਾ ਜਾਂਦੇ ਜਦੋਂ ਉੱਪਰ ਵੱਲ ਨੂੰ ਚੜ੍ਹਾਈ ਪੈਂਦੀ ਆ, ਆਹ ਸਾਹਮਣੇ ਪਾਰਕ ਰਾਜਿਆਂ ਦੇ ਬੈਠਣ ਵਾਸਤੇ, ਤੇ ਉਹ ਪਿੱਛੇ ਜਿਹੜੇ ਇਮਾਰਤਾਂ ਬਣੀਆਂ ਹੋਈਆਂ ਨੇ, ਉੱਥੇ ਹੀ ਉਹਨਾਂ ਦਾ ਮਤਲਬ ਕਿ ਰਹਿਣ ਬਸੇਰਾ ਮੇਰੇ ਹਿਸਾਬ ਨਾਲ ਹੋਊਗਾ ਰਾਜਿਆਂ ਮਹਾਰਾਜਿਆਂ ਦਾ। ਇੱਥੇ ਦੋ ਤੋਪਾਂ ਠੱਲ੍ਹੀਆਂ ਗਈਆਂ ਉਸ ਸਮੇਂ ਦੀਆਂ, ਜਿਹੜਾ ਆਮ ਲੋਕ ਮਤਲਬ ਕਿ ਇਹਦੇ ਨਾਲ ਬਹੁਤ ਜ਼ਿਆਦਾ ਫੋਟੋ ਖਿਚਾ ਰਹੇ ਸੀ। ਆਹ ਉਹਨਾਂ ਦੇ ਅਧਿਕਾਰੀ ਠੱਲ੍ਹੇ ਹੋਏ ਆ, ਮਤਲਬ ਕਿ ਕੋਈ ਛੇੜਖਾਨੀ ਨਾ ਕਰੇ ਇਸ ਵਾਸਤੇ। ਤੋਪਾਂ ਵੀ ਬਹੁਤ ਜ਼ਿਆਦਾ ਪੁਰਾਣੀਆਂ ਸੀ। ਪੁਰਾਣੇ ਸਮੇਂ ਦੀਆਂ ਹੋਣ ਕਰਕੇ ਲੋਕਾਂ ਦੀ ਦਿਲਚਸਪੀ ਬੜੀ ਸੀ ਇਹਨਾਂ ਨੂੰ ਦੇਖਣ ਦੀ। ਆਮ ਲੋਕ ਵੀ ਸਾਡੇ ਫਰੀਦਕੋਟ ਏਰੀਏ ਦੇ ਬੜੇ ਟਾਈਮ ਦੇ ਚਾਹੁੰਦੇ ਸੀ ਵੀ ਇਹ ਕਿਲ੍ਹਾ ਖੋਲ੍ਹਿਆ ਜਾਵੇ, ਪਰ ਖੋਲ੍ਹਿਆ ਨਹੀਂ ਸੀ ਗਿਆ।
ਪਿਛਲੇ ਕੁਛ ਕੁ ਸਾਲ ਪਹਿਲਾਂ ਬਾਬਾ ਫਰੀਦ ਜੀ ਦੇ ਮੇਲੇ 'ਤੇ ਇੱਥੋਂ ਦੀਆਂ ਰਾਜਿਆਂ ਦੀਆਂ ਉਸ ਟਾਈਮ ਦੀਆਂ ਬੱਗੀਆਂ ਜ਼ਰੂਰ ਵਿਖਾਈਆਂ ਗਈਆਂ ਸੀ, ਪਰ ਕਦੇ ਕਿਸੇ ਨੇ ਹੋਰ ਰਾਜ ਮਹਿਲ ਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ ਇੱਥੋਂ ਕਿਸੇ ਨੂੰ ਵੀ। ਉਹ ਇਮਾਰਤਾਂ ਜਿਹੜੀਆਂ ਉਹ ਉੱਧਰਲੇ ਪਾਸੇ ਤਾਂ ਬੰਦ ਸੀ। ਆਵੇ ਮੈਂ ਜ਼ੂਮ ਕਰਕੇ ਵੀ ਦੇਖਣ ਦੀ ਕੋਸ਼ਿਸ਼ ਕੀਤੀ, ਇੱਧਰ ਆਮ ਜਨਤਾ ਵਾਸਤੇ ਨਹੀਂ ਸੀ ਖੋਲ੍ਹਿਆ ਗਿਆ ਇਹ। ਅਤੇ ਬਾਕੀ ਮੈਨੂੰ ਲੱਗਦਾ ਮੁਰੰਮਤ ਵੀ ਸ਼ਾਇਦ ਚੱਲ ਰਹੀ ਆ, ਉਹ ਵੀ ਕੁਛ ਨਾ ਕੁਛ ਹੈ ਥੋੜ੍ਹਾ ਜਿਹਾ ਲੱਗੀਆਂ ਹੋਈਆਂ, ਜਿਵੇਂ ਆਪਾਂ ਕਾਲਬ ਕਹਿ ਦਿੰਦੇ ਕੀਤਾ ਹੁੰਦਾ ਹੈ ਨਾ। ਅਤੇ ਆਹ ਜਗ੍ਹਾ ਜਿਹੜੀ ਸਾਰੀ ਉਹਨਾਂ ਦੇ ਆਮ ਦੇ ਪਰਿਵਾਰ ਵਾਸਤੇ ਹੀ ਹੋਣੀ ਆ, ਜਾਂ ਸ਼ਾਇਦ ਸੁਣਨ ਦੇ ਵਿੱਚ ਇਹ ਵੀ ਆਇਆ ਵੀ ਉੱਥੇ ਉਹ ਸਮੇਂ ਦੀਆਂ ਪੁਰਾਣੀਆਂ ਚੀਜ਼ਾਂ ਜਿਹੜੀਆਂ ਸੰਭਾਲ ਕੇ ਰੱਖੀਆਂ ਹੋਈਆਂ, ਇਸ ਕਰਕੇ ਉੱਧਰ ਨਹੀਂ ਜਾਣ ਦਿੱਤਾ ਜਾਂਦਾ। ਅਤੇ ਆਹ ਸੰਗਤ ਬਹੁਤ ਜ਼ਿਆਦਾ ਆ ਰਹੀ ਸੀ ਹਜੇ ਵੀ, ਮਤਲਬ ਕਿ ਉਹ 3 ਕੁ ਵਜੇ ਦਾ ਟਾਈਮ ਸੀ।